ਸਵਾਗਤ ਹੈ ਜੀ। ਅੱਜ ਆਪਾਂ ਇੱਕ ਬਹੁਤ ਹੀ ਮਸ਼ਹੂਰ ਕਿਤਾਬ ਸਟੀਫਨ ਆਰ ਕਵੀ ਦੀ ਪ੍ਰਭਾਵਸ਼ਾਲੀ ਲੋਕਾਂ ਦੀਆਂ ਸੱਤ ਆਦਤਾਂ, ਇਸ ਦੇ ਕੁਝ ਖਾਸ ਨੁਕਤਿਆਂ ਤੇ ਅ, ਇੱਕ ਡੂੰਘੀ ਨਜ਼ਰ ਮਾਰਾਂਗੇ।
ਇੱਥੇ ਆਉਂਦੀ ਹੈ ਚੌਥੀ ਆਦਤ, ਜਿੱਤ ਜਿੱਤ ਸੋਚੋ ਜਾਂ ਥਿੰਕ ਵਿਨ ਵਿਨ।
ਹਾਂਜੀ।
ਮਤਲਬ ਹਰ ਸੌਦੇ 'ਚ, ਹਰ ਗੱਲਬਾਤ 'ਚ ਇਹੋ ਜਿਹਾ ਹੱਲ ਲੱਭੋ ਜਿੱਥੇ ਦੋਵੇਂ ਧਿਰਾਂ ਜਿੱਤਣ।
ਬਿਲਕੁਲ।
ਪੰਜਵੀਂ ਆਦਤ, ਪਹਿਲਾਂ ਸਮਝਣ ਦੀ ਕੋਸ਼ਿਸ਼ ਕਰੋ, ਫਿਰ ਸਮਝਾਓ। ਇਹ ਸੁਣਨ 'ਚ ਕਿੰਨੀ ਸੌਖੀ ਲੱਗਦੀ ਹੈ, ਪਰ ਕਰਨ 'ਚ, ਮਤਲਬ ਦੂਜੇ ਦੀ ਗੱਲ ਨੂੰ ਸੱਚਮੁੱਚ ਹਮਦਰਦੀ ਨਾਲ ਸੁਣਨਾ ਇੰਨਾ ਔਖਾ ਕਿਉਂ ਹੁੰਦਾ?
ਕਵੀ ਕਹਿੰਦਾ ਕਿ ਜਦੋਂ ਤੱਕ ਅਸੀਂ ਦੂਜੇ ਬੰਦੇ ਨੂੰ, ਉਹਦੀਆਂ ਭਾਵਨਾਵਾਂ ਨੂੰ, ਉਹਦੇ ਨਜ਼ਰੀਏ ਨੂੰ ਡੂੰਘਾਈ ਨਾਲ ਸਮਝਦੇ ਨਹੀਂ, ਉਦੋਂ ਤੱਕ ਅਸੀਂ ਉਸ ਨਾਲ ਸਹੀ ਤਰੀਕੇ ਨਾਲ ਗੱਲ ਹੀ ਨਹੀਂ ਕਰ ਸਕਦੇ। ਜਿਹੜੀ ਹਮਦਰਦੀ ਨਾਲ ਸੁਣਨ ਦੀ ਕਲਾ ਹੈ ਨਾ, ਐਮਪੈਥੈਟਿਕ ਲਿਸਨਿੰਗ, ਉਹ ਭਰੋਸਾ ਪੈਦਾ ਕਰਦੀ ਹੈ ਤੇ ਉਹੀ ਭਰੋਸਾ ਫਿਰ ਵਿਨ ਵਿਨ ਆਦਤ ਚਾਰ ਤੇ ਅਗਲੀ ਆਦਤ ਯਾਨੀ ਸਿਨਰਜੀ ਲਈ ਜ਼ਰੂਰੀ ਹੈ।
ਹੂੰ
ਔਖਾ ਇਸ ਲਈ ਹੈ ਕਿਉਂਕਿ ਇਸ ਲਈ ਸਬਰ ਚਾਹੀਦਾ, ਆਪਣੇ ਆਪ ਤੇ ਕੰਟਰੋਲ ਚਾਹੀਦਾ, ਆਪਣੀ ਗੱਲ ਰੋਕ ਕੇ ਸਿਰਫ ਸੁਣਨਾ।
ਤੇ ਫਿਰ ਇਸ ਸਭ ਦਾ ਨਤੀਜਾ ਨਿਕਲਦਾ ਹੈ ਛੇਵੀਂ ਆਦਤ 'ਚ, ਸਹਿਯੋਗ ਪੈਦਾ ਕਰੋ ਜਾਂ ਸਿਨਰਜਾਈਜ਼।
ਤੇ ਫਿਰ ਆਂਦੀ ਹੈ ਸੱਤਵੀਂ ਤੇ ਆਖਰੀ ਆਦਤ।
ਇਹ ਹੈ ਆਪਣੇ ਆਪ ਨੂੰ ਨਵਿਆਉਣ ਦੀ ਆਦਤ, ਸੈਲਫ ਰੀਨਿਊਅਲ। ਸਾਨੂੰ ਵੀ ਲੰਬੇ ਸਮੇਂ ਤੱਕ ਪ੍ਰਭਾਵਸ਼ਾਲੀ ਰਹਿਣ ਲਈ ਆਪਣੇ ਆਪ ਨੂੰ ਨਿਯਮਿਤ ਤੌਰ ਤੇ ਰੀਚਾਰਜ ਕਰਨਾ ਪੈਂਦਾ ਹੈ।